ਸਾਨੂੰ ਕੂੜੇ ਦੇ ਢੇਰ ਤੋਂ ਅੰਮ੍ਰਿਤਸਰ ਦੇ ਵਿੱਚ ਜਾਂ ਤਾਰਾਂ ਵਾਲਾ ਪੁਲ ਆ, ਉੱਥੇ ਆ ਸਾਨੂੰ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਮਿਲਦਾ ਵਾ। ਸਾਡਾ ਰੋਮ ਰੋਮ ਦੁੱਖ ਨਾਲ ਭਰ ਜਾਂਦਾ ਜਦੋਂ ਅਸੀਂ ਗੁਰਬਾਣੀ ਦੀ ਬੇਅਦਬੀ ਹੋਈ ਦੇਖਦੇ ਆ। ਉਹ ਲੋਕ ਮਰ ਕਿਉਂ ਨਹੀਂ ਜਾਂਦੇ? ਇਹੋ ਜਿਹੇ ਲੋਕਾਂ ਨੂੰ ਪੁੱਠਿਆਂ ਟੰਗ ਦੇਣਾ ਚਾਹੀਦਾ ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਕਰਦੇ ਆ, ਸ਼ਹੀਦ ਸਿੰਘਾਂ ਦੇ ਚਰਨਾਂ 'ਚ।
ਉਹ ਦੇਖੋ, ਉਹ ਦੇਖੋ ਭਾਜੀ, ਉਹ ਦੇਖੋ, ਉਹ ਦੇਖੋ ਕੀ ਕੁਛ ਕਰਦੇ ਆ।
ਓ ਹੈਲੋ ਬਾਬਾ ਜੀ, ਕੀ ਕਰਦੇ ਵੇ ਜੀ?
ਜਿਹੜਾ ਲੋਕ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਕਰਦੇ ਨਜ਼ਰ ਆਉਂਦੇ ਗੱਡੀਆਂ ਦੇ ਵਿੱਚ। ਜ਼ਰੂਰ ਜਾ ਕੇ ਇੱਕ ਵਾਰ ਗੱਲਬਾਤ ਕਰਾਂਗੇ ਕਿ ਕੀ ਇਸ ਦੇ ਪਿੱਛੇ ਸੋਚ ਹੈ, ਕਿ ਕਿਉਂ ਨਹੀਂ ਲੋਕ ਸਮਝਦੇ। ਉਹ ਗੱਡੀ ਹੁਣ ਭਜਾਈ ਜਾਣੀ ਹੈ, ਤੁਸੀਂ ਦੇਖੋ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੁਣ ਗੱਡੀ ਭਜਾਈ ਜਾ ਰਹੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਕ ਮਿੰਟ ਗੱਲ ਸੁਣ ਲਓ ਨਾ, ਇੱਕ ਮਿੰਟ ਗੱਲ ਸੁਣ ਲਓ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਹਜੇ ਵੀ ਨਹੀਂ ਹਟ ਰਹੇ।
ਹਾਂਜੀ ਸਰ, ਇੱਕ ਮਿੰਟ ਰੁਕਿਓ
ਇੱਕ ਬਾਜੀ, ਇੱਕ ਮਿੰਟ ਗੱਲ ਸੁਣ ਲਓ ਨਾ। ਸੋ ਇਹ ਬੇਸ਼ਰਮੀ, ਇਹ ਬੇਸ਼ਰਮੀ ਤੁਸੀਂ ਦੇਖ ਸਕਦੇ ਹੋ।
ਬਾਬਾ ਜੀ।
ਇਹ ਲੋਕ ਨੇ ਜਿਹੜੇ ਰੱਬ ਨੂੰ ਭੁੱਲੇ ਨੇ, ਨਹਿਰਾਂ ਦੂਸ਼ਿਤ ਕਰ ਰਹੇ ਨੇ, ਬਿਮਾਰੀਆਂ ਬਣਦੀਆਂ ਨੇ।
ਇਹ ਜਿਹੜੇ ਬੰਦੇ ਇਹਨਾਂ ਨੂੰ ਭੇਜਦੇ ਆ, ਇਹ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ, ਚਾਹੇ ਉਹ ਕੋਈ ਪਖੰਡੀ ਬਾਬਾ ਵਾ, ਚਾਹੇ ਉਹ ਕੋਈ ਪੰਡਤ ਆ ਜਿਹੜਾ ਇਹਨਾਂ ਨੂੰ ਕਹਿੰਦਾ ਕਿ ਜਲ ਪ੍ਰਵਾਹ ਕਰੋ। ਹਰ ਬੁੱਕ ਦੇ ਵਿੱਚ ਕਿਤੇ ਨਾ ਕਿਤੇ ਗੁਰਬਾਣੀ ਦੀ ਤੁਕ ਆ। ਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਭਗਵਾਨ ਕ੍ਰਿਸ਼ਨ ਜੀ ਦੀ ਬੁੱਕ ਆ। ਆ ਦੇਖੋ ਜੀ।
ਇਹ ਕਿਹੜਾ ਉਪਾਅ ਸੀਗਾ ਜਾਂ ਕਿਹੜਾ ਕੰਮ ਹੈ? ਕਿਉਂਕਿ ਪੜ੍ਹਿਆ ਲਿਖਿਆ ਲੱਗਦਾ ਸੀਗਾ, ਚੰਗੇ ਪਰਿਵਾਰ ਚੋਂ, ਚੰਗੇ ਕੱਪੜੇ ਪਾਏ, ਲਗਜ਼ਰੀ ਗੱਡੀ 'ਚ ਆਇਆ ਅਗਲਾ ਤੇ ਇੱਥੇ ਇਹ ਜਿਹੜੀ ਕਰਤੂਤ ਕਰ ਗਿਆ।
ਲੱਖ ਲਾਹਨਤ ਇਹੋ ਜਿਹੇ ਲੋਕਾਂ ਨੇ।
ਖੋ ਕੰਘਾ ਸੁੱਟਿਆ ਹੋਇਆ, ਇਹ ਪੰਜ ਕਕਾਰਾਂ ਦੇ ਵਿੱਚੋਂ ਇੱਕ ਹੈ।
ਸਿੰਘਾਂ ਵੱਲੋਂ ਸਿੰਘਾਂ ਵੱਲੋਂ ਪੂਰੀ ਫੁੱਲ ਚੇਤਾਵਨੀ ਹੈ ਵੀ ਜਿਹੜਾ ਵੀ ਇੱਥੇ ਇਹ ਕੰਮ ਕਰਦਾ ਫੜਿਆ ਜਾਂਦਾ ਵਾ, ਉਹਦੀ ਛਿੱਤਰ ਪੇੜ ਪੂਰੀ ਕੀਤੀ ਜਾਊਗੀ, ਉਹਦੀ ਛਿੱਤਰ ਪੇੜ ਪੂਰੀ ਕੀਤੀ ਜਾਊਗੀ।
ਇਹ ਕਿਹੜੀ ਇਨਸਾਨੀਅਤ ਆ ਜਿਹੜੀ ਕਿ ਆ ਕੇ ਸਾਡੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਾਂ ਸਾਡੇ ਸ਼ਹੀਦਾਂ ਦੀਆਂ ਤਸਵੀਰਾਂ। ਦੇਖੋ, ਮੂਰਤੀ ਪੂਜਾ ਦੀ ਭਾਵੇਂ ਸਿੱਖ ਨੂੰ ਮਨਾਹੀ ਆ, ਪਰ ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਅਸੀਂ ਨਮਸਕਾਰ ਕਰਦੇ ਹਾਂ ਗੁਰੂ ਕੋਲ। ਔਰ ਅੱਜ ਸਾਨੂੰ ਕੂੜੇ ਦੇ ਢੇਰ ਤੋਂ ਅੰਮ੍ਰਿਤਸਰ ਦੇ ਵਿੱਚ ਜਾਂ ਤਾਰਾਂ ਵਾਲਾ ਪੁਲ ਆ, ਉੱਥੇ ਆ ਸਾਨੂੰ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਮਿਲਦਾ ਵਾ, ਜਿਹਦੇ ਵਿੱਚ 24 ਅਸ਼ਟਪਦੀਆਂ ਵਾ, ਚੌਪਈ ਸਾਹਿਬ ਜੀ ਦਾ ਗੁਟਕਾ ਵਾ, ਜਪਜੀ ਸਾਹਿਬ ਜੀ ਦਾ ਗੁਟਕਾ ਵਾ। ਔਰ ਸਾਡਾ ਰੋਮ ਰੋਮ ਦੁੱਖ ਨਾਲ ਭਰ ਜਾਂਦਾ ਜਦੋਂ ਅਸੀਂ ਗੁਰਬਾਣੀ ਦੀ ਬੇਅਦਬੀ ਹੋਈ ਦੇਖਦੇ ਹਾਂ। ਉਹ ਲੋਕ ਮਰ ਕਿਉਂ ਨਹੀਂ ਜਾਂਦੇ? ਔਰ ਸਾਡੇ ਇਹੋ ਜਿਹੇ ਲੋਕਾਂ ਨੂੰ ਪੁੱਠਿਆਂ ਟੰਗ ਦੇਣਾ ਚਾਹੀਦਾ ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਕਰਦੇ ਆ, ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਇੱਥੇ ਕੂੜੇ ਦੇ ਉੱਤੇ ਤੁਸੀਂ ਗੁਰਬਾਣੀ ਸ਼ਹੀਦ ਸਿੰਘਾਂ ਦੇ ਚਰਨਾਂ 'ਚ।
ਉਹ ਦੇਖੋ, ਉਹ ਦੇਖੋ ਭਾਜੀ, ਉਹ ਦੇਖੋ, ਉਹ ਦੇਖੋ ਕੀ ਕੁਛ ਕਰਦੇ ਆ।
ਓ ਹੈਲੋ ਬਾਬਾ ਜੀ, ਕੀ ਕਰਦੇ ਵੇ ਜੀ?
ਚੌਲ, ਲੱਡੂ, ਦੇਖੋ ਤੁਸੀਂ ਲੋਕ ਕੀ ਕੁਛ ਕਰਦੇ ਗੱਡੀਆਂ ਦੇ ਵਿੱਚ। ਪੜ੍ਹੇ ਲਿਖੇ ਲੋਕ ਮੈਨੂੰ ਲੱਗਦਾ ਇਸ ਤਰੀਕੇ ਦੇ ਨਾਲ ਇੱਥੇ ਆ ਕੇ ਜਿਹੜਾ ਗੱਡੀਆਂ ਦੇ ਵਿੱਚੋਂ ਆ ਕੇ ਸਮਾਨ ਸੁੱਟਦੇ ਪਏ ਆ ਸ਼ਾਇਦ। ਵੀਰ ਜੀ, ਇੱਧਰ ਆਓ ਜੀ, ਗੱਲਬਾਤ। ਇੱਧਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਉਧਰੋਂ ਜਿਹੜਾ ਲੋਕ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਕਰਦੇ ਨਜ਼ਰ ਆਉਂਦੇ ਗੱਡੀਆਂ ਦੇ ਵਿੱਚ। ਜ਼ਰੂਰ ਜਾ ਕੇ ਇੱਕ ਵਾਰ ਗੱਲਬਾਤ ਕਰਾਂਗੇ ਕਿ ਕੀ ਇਸ ਦੇ ਪਿੱਛੇ ਸੋਚ ਹੈ, ਕਿ ਕਿਉਂ ਨਹੀਂ ਲੋਕ ਸਮਝਦੇ। ਤੁਸੀਂ ਦੇਖੋ ਉਧਰ ਜਿਹੜੀ ਗੱਡੀ ਹੁਣ ਭਜਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਜ਼ਰੂਰ। ਦੇਖੋ ਕਿੰਨੀ ਤੇਜ਼ੀ ਦੇ ਨਾਲ ਜਿਹੜੀ ਉਹ ਗੱਡੀ ਹੁਣ ਭਜਾਈ ਜਾਣੀ ਹੈ। ਤੁਸੀਂ ਦੇਖੋ, ਇੱਕ ਮਿੰਟ ਗੱਲਬਾਤ ਕਰਨੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੁਣ ਗੱਡੀ ਭਜਾਈ ਜਾ ਰਹੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਸ਼ਾਇਦ ਇਹ ਲੋਕਾਂ ਨੂੰ ਰੱਬ ਭੁੱਲਿਆ। ਗੱਲਬਾਤ ਕਰਨੀ ਹੈ, ਇੱਕ ਮਿੰਟ ਗੱਲ ਸੁਣ ਲਓ ਨਾ, ਇੱਕ ਮਿੰਟ ਗੱਲ ਸੁਣ ਲਓ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਹਜੇ ਵੀ ਨਹੀਂ ਹਟ ਰਹੇ।
ਹਾਂਜੀ ਸਰ, ਇੱਕ ਮਿੰਟ ਰੁਕਿਓ
ਇੱਕ ਬਾਜੀ, ਇੱਕ ਮਿੰਟ ਗੱਲ ਸੁਣ ਲਓ ਨਾ। ਸੋ ਇਹ ਬਸ਼ਰਮੀ, ਇਹ ਬਸ਼ਰਮੀ ਤੁਸੀਂ ਦੇਖ ਸਕਦੇ ਹੋ।
ਬਾਬਾ ਜੀ।
ਇਹ ਲੋਕ ਨੇ ਜਿਹੜੇ ਰੱਬ ਨੂੰ ਭੁੱਲੇ ਨੇ, ਨਹਿਰਾਂ ਦੂਸ਼ਿਤ ਕਰ ਰਹੇ ਨੇ, ਬਿਮਾਰੀਆਂ ਬਣਦੀਆਂ ਨੇ। ਤੁਸੀਂ ਦੇਖੋ ਕਿੰਨੀ ਵਾਰ ਕਿਹਾ।
ਇਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਇਸ ਬੰਦੇ ਨੂੰ, ਔਰ ਇਹ ਬੰਦਾ ਨਾਰੀਅਲ ਲੈ ਕੇ ਆਇਆ ਵਾ ਔਰ ਹੋਰ ਵੀ ਧਾਰਮਿਕ ਚੀਜ਼ਾਂ ਸੀ, ਫੁੱਲ ਦੇ ਇਹਨੇ ਸੁੱਟ ਦਿੱਤੇ ਆ, ਹੋਰ ਵੀ ਚੀਜ਼ਾਂ ਸੁੱਟਣ ਦੀ ਕੋਸ਼ਿਸ਼ ਕਰਦਾ ਸੀ, ਭੱਜ ਕੇ ਵਿੱਚ ਦੀ ਆ ਕੇ ਸ਼ਾਰਟਕਟ। ਸਾਡੇ ਪੱਤਰਕਾਰਾਂ ਨੇ ਬਹੁਤ ਮਿਹਨਤ ਕੀਤੀ ਆ, ਬੜਾ ਭੱਜ ਨੱਸ ਕੇ ਤੱਕ ਪਹੁੰਚੇ।
ਬਾਬਾ ਜੀ, ਇਹ ਕੀ ਆ? ਮਤਲਬ ਕੋਈ ਤਸਵੀਰਾਂ ਖੰਡਿਤ ਨਹੀਂ ਹੁੰਦੀਆਂ, ਇਹ ਕੀ ਕੁਝ ਸੁੱਟ ਕੇ ਜਾ ਰਹੇ ਆ? ਚਾਵਲਾਂ ਦਾ ਕੀ ਕਰਨਾ ਇਹਨਾਂ ਨੇ?
ਕੀ ਬਤਾ ਦਿਓ। ਵਾਹਿਗੁਰੂ ਵਾਹਿਗੁਰੂ। ਇਹ ਦੇਖੋ ਸਰ,
ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਇਹ ਚਾਵਲ, ਤਸਵੀਰਾਂ। ਬਾਬਾ ਜੀ, ਕੀ ਖੰਡਿਤ ਕਿੱਥੇ ਨੇ ਬਾਬਾ ਜੀ?
ਇਹ ਬੁੱਕਸ ਨੇ।
ਲੋਕ ਕਹਿੰਦੇ ਕਿ ਖੰਡਿਤ ਚੀਜ਼ਾਂ ਸੁੱਟਦੇ, ਜਲ ਪ੍ਰਵਾਹ। ਇਹ ਕਿਹੜਾ ਜਲ ਪ੍ਰਵਾਹ ਤੇ ਕਿਹੜਾ ਖੰਡਿਤ ਹੈ?
ਹਲੋ ਜੀ ਮਹਾਰਾਜ, ਇਹ ਧਾਰਮਿਕ ਪੁਸਤਕਾਂ ਜੀ।
ਆਹ ਤੁਸੀਂ ਦੇਖੋ ਕਿਸ ਤਰੀਕੇ ਨਾਲ ਮੌਲੀਆਂ ਆ, ਜਿਹੜਾ ਇਹ ਪੂਜਾ ਦਾ ਸਮਾਨ ਹੈ।
ਇਹਨੇ ਅੱਗੋਂ ਯੂ ਟਰਨ ਲੈ ਕੇ ਆਉਣਾ, ਮੈਂ ਘੇਰਣਾ ਇਹਨੂੰ।
ਇਹ ਤੁਸੀਂ ਦੇਖੋ ਕੀ ਕੁਛ ਲੋਕ ਇੱਥੇ ਕਰਦੇ ਨੇ। ਬਾਬਾ ਜੀ, ਇਹ ਕੀ ਹੈ?
ਇਹ ਜੀ ਦੇਖੋ, ਮੇਰੀ ਗੱਲ ਸੁਣੋ, ਇਹ ਜਿਹੜੇ ਬੰਦੇ ਇਹਨਾਂ ਨੂੰ ਭੇਜਦੇ ਆ, ਇਹ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ, ਚਾਹੇ ਉਹ ਕੋਈ ਪਖੰਡੀ ਬਾਬਾ ਵਾ, ਚਾਹੇ ਉਹ ਕੋਈ ਪੰਡਤ ਆ, ਜਿਹੜਾ ਇਹਨਾਂ ਨੂੰ ਕਹਿੰਦਾ ਕਿ ਜਲ ਪ੍ਰਵਾਹ ਕਰੋ। ਆ ਤੁਸੀਂ ਦੇਖੋ, ਧਾਰਮਿਕ ਹਰ ਬੁੱਕ ਦੇ ਵਿੱਚ ਕਿਤੇ ਨਾ ਕਿਤੇ ਗੁਰਬਾਣੀ ਦੀ ਤੁਕ ਆ। ਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਭਗਵਾਨ ਕ੍ਰਿਸ਼ਨ ਜੀ ਦੀ ਬੁੱਕ ਆ।
ਕ੍ਰਿਸ਼ਨ ਜੀ ਦੀ ਹੈ ਇਹ ਕੰਦੋ ਪ੍ਰਹਾਰ।
ਆ ਦੇਖੋ ਜੀ, ਇੱਥੇ ਭਗਵਾਨ ਰਾਮਚੰਦਰ ਜੀ ਦੀ ਬੁੱਕ ਆ ਜੀ।
ਬਾਬਾ ਜੀ, ਬਾਬਾ ਜੀ ਲਗਜ਼ਰੀ, ਬਾਬਾ ਜੀ ਲਗਜ਼ਰੀ ਗੱਡੀ 'ਚ ਆਇਆ, ਬੜਾ ਮੈਨੂੰ ਲੱਗਦਾ ਸ਼ੌਕ ਆ ਪਰਿਵਾਰ ਸੀਗਾ।
ਅਸੀਂ ਬੜਾ ਭੱਜ ਕੇ ਆਏ ਆ, ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਬੰਦੇ ਨੇ ਇੱਕ ਨਹੀਂ ਸੁਣੀ। ਔਰ ਜਿੱਥੇ
ਆਹ ਦੇਖੋ, ਆਹ ਮੌਲੀਆਂ ਸੁੱਟੀਆਂ ਬਾਬਾ ਜੀ, ਪੱਤੇ ਸੁੱਟੇ, ਕੀ ਹੈ ਇਹ? ਕਿਹੜਾ ਉਪਾਅ ਹੈ
ਇਹ ਕਿਤੇ ਨਾ ਕਿਤੇ, ਇਹ ਕਿਤੇ ਨਾ ਕਿਤੇ
ਇਹਨੇ ਅੱਗੋਂ ਯੂ ਟਰਨ ਲੈ ਕੇ ਆਉਣਾ ਵਾ, ਆਪਾਂ ਇਹਨੂੰ ਘੇਰੀਏ।
ਬਾਬਾ ਜੀ? ਮੈਨੂੰ ਪਹਿਲਾਂ ਇੱਕ ਗੱਲ ਦਾ ਜਵਾਬ ਹੋਰ। ਤੁਸੀਂ ਦੇਖੋ ਇਹ ਕਿਹੜਾ ਉਪਾਅ ਸੀਗਾ ਜਾਂ ਕਿਹੜਾ ਕੰਮ ਹੈ? ਕਿਉਂਕਿ ਪੜ੍ਹਿਆ ਲਿਖਿਆ ਲੱਗਦਾ ਸੀਗਾ, ਚੰਗੇ ਪਰਿਵਾਰ ਚੋਂ, ਚੰਗੇ ਕੱਪੜੇ ਪਾਏ, ਲਗਜ਼ਰੀ ਗੱਡੀ 'ਚ ਆਇਆ ਅਗਲਾ ਤੇ ਇੱਥੇ ਇਹ ਜਿਹੜੀ ਕਰਤੂਤ ਕਰ ਗਿਆ।
ਲੱਖ ਲਾਹਨਤ ਇਹੋ ਜਿਹੇ ਲੋਕਾਂ ਨੇ ਜਿਹੜੇ ਆ ਕਰਤੂਤਾਂ ਕਰਦੇ ਆ। ਸਾਡੀ ਵਾਰਨਿੰਗ ਹੈ ਬਾਹਰ ਤੇ ਬਾਬਾ ਜੀ ਹੁਣਾਂ ਨੇ ਤੇ ਸਾਹਿਬ ਹੁਣਾਂ ਨੇ ਤੁਹਾਨੂੰ ਕਹਿ ਦਿੱਤਾ ਵਾ ਜਿਹੜੀ ਇੱਥੇ ਸਖਤ ਚੇਤਾਵਨੀ ਹੁਣ ਦਿੱਤੀ ਗਈ ਆ।
ਬਾਬਾ ਜੀ ਪੜ੍ਹੇ ਲਿਖੇ, ਆਹ ਦੇਖੋ ਕੰਘਾ ਸੁੱਟਿਆ ਹੋਇਆ, ਇਹ ਪੰਜ ਕਕਾਰਾਂ ਦੇ ਵਿੱਚੋਂ ਇੱਕ ਹੈ।
ਸਿੰਘਾਂ ਵੱਲੋਂ ਪੂਰੀ ਫੁੱਲ ਚੇਤਾਵਨੀ ਹੈ ਵੀ ਜਿਹੜਾ ਵੀ ਇੱਥੇ ਇਹ ਕੰਮ ਕਰਦਾ ਫੜਿਆ ਜਾਂਦਾ ਵਾ, ਉਹਦੀ ਛਿੱਤਰ ਪੇੜ ਪੂਰੀ ਕੀਤੀ ਜਾਊਗੀ।
ਬਿਲਕੁਲ। ਬਾਬਾ ਜੀ, ਲੱਗਦਾ ਨਹੀਂ ਹੈ ਇੱਕ ਪੈਰਾ ਹੁਣ ਇੱਥੇ ਵੀ ਚਾਹੀਦਾ ਹੈ ਬਾਬਿਆਂ ਦਾ, ਆਪਣੇ ਸਿੰਘਾਂ ਦਾ, ਕਿ ਕਿਉਂਕਿ ਪ੍ਰਸ਼ਾਸਨ ਨੇ ਤੇ ਬੜੀ ਵਾਰ ਕਹਿ ਕੇ ਦੇਖ ਲਿਆ, ਪ੍ਰਸ਼ਾਸਨ ਦੇ ਹੱਥ ਨਹੀਂ ਚੜ੍ਹਦੇ।
ਲਾਤਾ ਸਿੰਘਾਂ ਨੇ ਪਹਿਰਾ, ਸਿੰਘਾਂ ਨੇ ਪਹਿਰਾ ਲਾਤਾ ਵਾ, ਸ਼ਰਦਾਈ ਦੇ ਰਗੜੇ ਲੱਗੇ ਆ ਪਾਰ ਤੇ ਆਉਂਦੇ ਜਾਣ ਤੇ ਨਿਗਰਾਨੀ ਜਿਹੜੀ ਉਹ ਰੱਖੀ ਜਾਊਗੀ।
ਇੱਥੇ ਪੱਕੇ ਤੌਰ ਤੇ ਪਹਿਰਾ ਲੱਗ ਗਿਆ ਵਾ ਕਿਸੇ।